ਬਈ ਹਾਂ, ਦੇਖ ਖੁੱਲੀ ਛੱਡੀ ਹੋਈ ਆ, ਕਿਵੇਂ ਮਰਜ਼ੀ ਬਹਿ ਜਾ ਬਈ ਯਾਰ, ਲੈ ਲੱਤ ਨਹੀਂ ਜਾਗਦੀ ਆਪਣੀ ਗਾਂ ਯਾਰ, ਸਭ ਤੋਂ ਵੱਡੀ ਗੱਲ ਇਹ ਹੈ।
ਕੋਈ ਲਓ ਬਾਈ,
ਚੱਕ ਕੇ ਲੱਤ ਰੱਖਣੀ ਹੈ, ਕਿੱਥੇ ਰੱਖਣੀ?
ਲੈ ਲੈ ਬਾਈ,
ਚੱਕ ਕੇ ਇੱਧਰ ਇਹਦੇ ਕੰਨ ਦੇਖੋ ਸਹਿਆਂ ਵਾਂਗੂ ਨੇ।
ਇਹ ਕੰਨ ਦੇਖੀ, ਚਾਰ ਚਾਰ ਉਂਗਲਾਂ ਦੇ ਕੰਨ ਨੇ ਬਈ, ਆਹ ਦੇਖ ਲਾ,
ਕੰਨ ਛੋਟੇ ਨੇ ਬਾਈ। ਹਾਂ ਹਾਂ, ਛੋਟੇ ਕੰਨ ਆ ਗਏ ਬਾਈ, ਰੀੜ੍ਹ ਦੀ ਹੱਡੀ ਜਮਾ ਸਿੱਧੀ ਆ, ਬਾਕੀ ਮੂੰਹ ਦਾ ਸਹੀ ਗੱਲ।
ਆਹ ਦੇ ਬੂਥ ਤੇ ਮੂੰਹ ਤੇ ਟੋਆ ਦੇਖ ਬਈ, ਅੱਖ ਦੇਗਾ।
ਅੱਛਾ, ਚਾਰ ਦੰਦ ਆ ਮੂੰਹੋਂ ਤੇ ਦੂਜਾ ਸੂਆ।
ਹਾਂ, ਦੂਜਾ ਸੂਆ, ਮਾਲਕਾਂ ਦੇ ਦੱਸਣ ਮੁਤਾਬਕ ਪਹਿਲਾਂ ਨੇ 19 ਕਿਲੋ ਦੁੱਧ ਦਿੱਤਾ ਹੈਗਾ।
ਕਹਿੰਦੇ ਵੀ ਮੋਸਟ ਡਿਮਾਂਡ ਵਾਲੀ ਗਾਂ ਕਹਿ ਸਕਦੇ ਆਪਾਂ ਨਾ ਬਈ ਅੱਜ ਦੇ ਟਾਈਮ 'ਚ, ਕਿਉਂਕਿ ਗਰਮੀ ਵੀ ਘੱਟ ਮੰਨਦੀ ਆ ਇਹ।
ਹਾਂ ਬਈ, ਬਾਜਨ ਵਜੂਦ ਵਾਲੀ ਮਿਲਦੀ ਨਹੀਂ ਪਹਿਲੇ ਨੰਬਰ ਤੇ ਯਾਰ।
ਸਹੀ ਗੱਲ ਆ ਬਈ। ਹਾਂ ਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, Kisan Mindset channel ਦੇਖ ਰਹੇ ਸਾਰੇ ਦਰਸ਼ਕਾਂ ਦਾ ਧੰਨਵਾਦ। ਤੇ ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆ ਗਾਵਾਂ ਨੇਗੀਆਂ ਜਿਹੜੀਆਂ ਕਿ ਸੂਣ ਵਾਲੀਆਂ ਨੇਗੀਆਂ, ਤੇ ਇੱਕ ਨਾਲ ਬਾਈ ਹੋਰਾਂ ਨੇ ਵੱਛੀ ਸੇਲ ਕਰਦੀਆਂ ਗੀ, ਤੇ ਕਰਦੇ ਆ ਬਾਈ ਹੋਰਾਂ ਦੇ ਨਾਲ ਗੱਲਬਾਤ। ਤੇ ਕੀ ਹਾਲ ਆ ਰਾਜੂ ਬਾਈ?
ਵਧੀਆ ਵੱਡੇ ਭਾਈ।
ਹੋਰ ਠੀਕ ਹੋ ਬਾਈ?
ਹਾਂ ਜੀ ਹਾਂ,
ਤੇ ਰਾਜੂ ਬਾਈ, ਪਹਿਲਾਂ ਆਪਾਂ ਜੇ ਗਾਵਾਂ ਦੀ ਗੱਲਬਾਤ ਕਰੀਏ, ਕਿੰਨੇ ਨਗ ਵੇਚਣੇ ਅੱਜ ਆਪਾਂ ਨੇ?
ਤਿੰਨ ਨਗ ਨੇ ਵੱਡੇ ਭਾਈ, ਤਿੰਨੇ ਹੀ ਸੂਣ ਵਾਲੇ ਨੇਗੇ, ਦੋ HF ਨੇਗੇ, ਇੱਕ ਜਰਸੀ ਕ੍ਰਾਸ ਹੈ।
ਅੱਛਾ ਬਾਈ, ਦੋ HF ਆ ਗਈਆਂ, ਇੱਕ ਜਰਸੀ ਕ੍ਰਾਸ ਆ ਗਈ। ਬਾਈ ਜਰਸੀ ਕ੍ਰਾਸ ਦੀ ਆਪਾਂ ਅੱਜ ਕੱਲ ਮੰਗ ਬਾਹਲੀ ਚੱਲ ਰਹੀ ਆ ਨਾ।
ਹਾਂ, ਬਾਹਲੀ ਜ਼ਿਆਦੀ ਹੈ ਬਈ, ਗਰਮੀ ਮੱਧ ਘੱਟ ਮੰਨਦੀਆਂ ਨੇ ਗਾਵਾਂ।
ਹਾਂ ਬਾਈ, ਗਰਮੀ ਕਰਕੇ, ਕਿਉਂਕਿ HF ਦੇ ਵਿੱਚ ਤਾਂ ਹੱਥ ਖੜੇ ਕਰਾਈ ਰੱਖਦੀ ਹੈਗੀ।
ਕਰਾਈ ਖੜੇ ਨੇ। ਹਾਂ ਬਈ,
ਹਾਂ ਹਾਂ ਬਾਈ। ਤੇ ਬਾਈ ਹੁਣ ਜੇ ਆਪਾਂ ਗੱਲਬਾਤ ਕਰੀਏ, ਜਿਵੇਂ ਆਹੀ ਦਿਖਾਈਏ ਪਹਿਲਾਂ ਬੈੜ ਆਪਾਂ
ਹਾਂ ਬਈ, ਆਹ ਦਿਖਾ ਦਿੰਦੇ ਆ ਪਹਿਲਾਂ ਆਪਾਂ।
ਤੇ।
ਇਹਨੇ ਦੂਜਾ ਸੂਆ ਸੂਣਾ ਵੱਡੇ ਭਾਈ।
ਅੱਛਾ ਬਾਈ, ਤੇ ਦੂਜਾ ਸੂਆ ਸੂਣਾ ਹੈ ਬਾਈ,
ਹਾਂ, ਇਹਨੇ ਪਹਿਲੇ ਸੂਏ 25 ਕਿਲੋ ਦੁੱਧ ਪਾਇਆ ਹੋਏਗਾ।
ਪਹਿਲੇ ਸੂਏ 25 ਕਿਲੋ। ਤੇ ਹੁਣ ਬਾਈ ਕਿੰਨੇ ਕੁ ਦਿਨ ਲੈ ਜੂਗੀ ਫਿਰ ਇਹ?
ਹਾਂ, 5-7 ਦਿਨ ਲਊ ਵੱਡੇ ਭਾਈ ਇਹ ਗਾਂ।
5-7 ਦਿਨ ਲੈ ਜੂਗੀ ਹੈ ਬਾਈ।
ਹਾਂ, ਉਹ ਠੰਡੀ ਸੀਲ ਹੈਗੀ, ਥਣ ਥਣ ਹੱਥੀ ਚਵਾਈ ਕਿਵੇਂ ਮਰਜ਼ੀ ਕਰੇ ਬੰਦਾ ਬਈ ਯਾਰ।
ਠੀਕ ਆ ਬਾਈ। ਅੱਛਾ ਅੱਛਾ ਬਾਈ, ਹਾਂ ਬਾਈ, ਥਣ ਵੀ ਮੋਟਾ ਲੱਗਿਆ ਹੋਇਆ ਨਾ ਬਾਈ।
ਪੂਰਾ ਬਿੱਥੀ ਵਾਲਾ, ਨਾਲੇ ਕੱਲਾ ਬਿੱਥੀ ਬਿੱਥੀ ਦੇ ਗਏ ਪੈ ਨਾਲੇ ਬਈ।
ਹਾਂ ਲਓ ਬਾਈ, ਦੇਖ ਸਕਦੇ ਹੋ ਤੁਸੀਂ, ਜਮਾ ਸੀਲ ਆ, ਕੋਈ ਕੁਛ ਨਹੀਂ ਕਹਿੰਦੀ ਹੈਗੀ। ਲਓ ਬਾਈ, ਤੇ ਬਾਈ ਇਹਦਾ ਕਿੰਨਾ ਟਾਈਮ ਦੱਸਿਆ ਬਾਈ, ਕਿੰਨਾ ਰਹਿ ਗਿਆ?
5-7 ਦਿਨ ਲੈਂਦੀ ਆ ਵੱਡੇ ਭਾਈ।
5-7 ਦਿਨ ਲੈ ਜੂਗੀ ਹੈ ਬਾਈ।
ਹਾਂ
ਤੇ ਬਾਈ ਪਤਾ ਇਹਦਾ ਬਾਈ ਕਿੰਨਾ ਕੁ ਦੁੱਧ ਦੀ ਕੰਪੈਸਿਟੀ ਹੁਣ ਕਿੰਨਾ ਕੁ ਦੇ ਦੂ?
ਬਈ, ਦੁੱਧ ਆਪਾਂ ਨੂੰ ਤਾਂ ਕਹਾਉਣ ਤੋਂ ਆਪਣਾ ਕੋਲ ਤਾਂ 30 ਕਿਲੋ ਕਹਾਲੇ ਬੰਦਾ, ਆਪਾਂ ਨਾ ਤਾਂ ਦੁੱਧ ਦੀ ਗਾਰੰਟੀ ਦਈਏ ਨਾ ਲਈਏ, ਦੁੱਧ ਅਗਲੇ ਦੀ ਕੇਅਰ ਦਾ ਵੱਡੇ ਭਾਈ।
ਅੱਛਾ ਬਾਈ, ਠੀਕ ਆ। ਅੱਛਾ ਬਾਈ, ਦੁੱਧ ਦਾ ਸੰਭਾਲ ਲਈ ਆ ਨਾ ਬਾਈ।
ਹੁਣ ਜੇ ਅਗਲੇ ਨੇ, ਹਾਂ ਜੇ ਅਗਲੇ ਨੇ ਦੁੱਧ ਸੇਵਾ ਹੀ ਨਾ ਕਰੀ ਵੱਡੇ ਭਾਈ, ਇਹਨੇ 10 ਕਿਲੋ ਵੀ ਨਹੀਂ ਦੇਣਾ।
ਅੱਛਾ ਬਾਈ,
ਜੇ ਸੇਵਾ ਕਰੂਗਾ ਦੁੱਧ 30 ਕਿਲੋ ਵੀ ਲੈ ਲੂ, 25 ਕਿਲੋ ਵੀ ਲੈ ਲੂ।
ਠੀਕ ਆ ਬਾਈ, ਵੀ 30-25 ਕਿਲੋ ਵੀ ਹੱਸ ਕੇ ਦੇਊਗੀ।
25 ਕਿਲੋ ਦੁੱਧ ਤਾਂ ਨਾਰਮਲ ਗਾਂ ਨੇ ਦੇਣਾ ਬਈ ਯਾਰ, ਬਾਜਨ ਬੋਜਨ ਦੇਖ ਗਾਂ ਦਾ ਕਹੇ ਜਾ।
ਨਾ ਨਾ, ਸਹੀ ਗੱਲ ਆ ਬਾਈ। ਬਾਕੀ ਠੰਡੀ ਸੀਲ ਵੀ ਵਧੀਆ ਬਾਈ, ਕਿਵੇਂ ਬੁੜੀਆਂ ਬੜੀਆਂ ਕਿਵੇਂ ਚੋਈ ਜਾਣ ਹਨਾ।
ਹਾਂ, ਕਿਵੇਂ ਮਰਜੀ ਬਈ, ਰੱਸੀ ਪਾਉਣ ਨਾ ਪਾਉਣ।
ਹਾਂ ਲਓ ਬਾਈ ਦੇਖ। ਤੇ ਬਾਈ ਜੇ ਹੁਣ ਆਪਾਂ ਇਹਦੀ ਗੱਲ ਕਰੀਏ ਜਰਸੀ ਕ੍ਰਾਸ ਦੀ, ਤੇ ਇਹ ਬਾਈ ਕਿੰਨਾ ਕੁ ਟਾਈਮ ਲੈਂਦੀ ਆ?
ਹਾਂ ਬਈ, ਇਹ ਲੈ ਜੂ 5-7 ਦਿਨ ਇਹ ਵੀ ਬਈ।
ਅੱਛਾ, ਇਹ ਵੀ 5-7 ਦਿਨ ਲੈ ਜੂਗੀ ਹੈ ਬਾਈ।
ਹਾਂ,
ਤੇ
ਇਹਦਾ ਵੀ ਦੂਜਾ ਸੂਆ ਹੈ।
ਇਹ ਵੀ ਦੂਜੇ ਸੂਏ ਹੈ ਬਾਈ।
ਹਾਂ, ਪਹਿਲੇ ਨੇ ਮਾਲਕਾਂ ਦੇ ਦੱਸਣ ਮੁਤਾਬਕ 18-19 ਕਿਲੋ ਦੁੱਧ ਪਾਇਆ ਹੈਗਾ।
ਪਹਿਲਾਂ ਨੇ 18-19 ਕਿਲੋ ਦੁੱਧ ਪਾਇਆ ਹੋਇਆ ਹੈਗਾ।
ਹਾਂ,
ਤੇ ਲਓ ਜੀ,
ਝੋਲੀ ਝਾਲੀ ਠੰਡੀ ਸੀਲ ਬਥੇਰੀ ਆ ਵੱਡੇ ਭਾਈ, ਹਾਲੇ ਤਾਂ ਸੂਣ ਵਾਲਾ ਦੇਖ ਲੈ, ਬੱਟ ਬੁੱਟ ਸਾਰੇ ਭਰ ਜਾਣੇ ਨੇਗੇ।
ਆਹ ਦੇਖੋ ਬਾਈ, ਸਹੀ ਗੱਲ ਆ ਬਾਈ।
ਹਾਲਾ ਰਾਤ ਆਈਆਂ ਨੇ ਗਾਵਾਂ ਆਪਣੇ ਲਵੇ।
ਅੱਛਾ ਬਾਈ, ਹੱਲੇ ਰਾਤ ਹੀ ਆਈਆਂ ਹੋਈਆਂ ਨੇ ਹੈਂ।
ਹਾਂ,
ਤੇ ਦੇਖ ਸਕਦੇ ਹੋ ਬਾਈ, ਜੇ ਕਿਸੇ ਦੇ ਵੀ ਆਪਾਂ ਕਹਿ ਲਈਏ ਵੀ ਗਰਮੀ ਦਾ ਜ਼ਿਆਦੇ ਆ ਗਈ, ਵੀ ਫੋਗਰ ਫੋਗਰ ਨਹੀਂ ਲੱਗੇ ਹੋਏ ਜਾਂ ਸੰਭਾਲ ਘੱਟ ਆ, ਉਹ ਬੰਦਾ ਵਧੀਆ ਰੱਖ ਲੂ ਹਨਾ ਬਾਈ ਕੋਈ।
ਜਮੀ ਨਹੀਂ ਲੈਂਦੀ ਗਾਂ। ਹਾਂ ਬਈ ਹਾਂ, ਦੇ ਖੁੱਲੀ ਛੱਡੀ ਹੋਈ ਆ, ਕਿਵੇਂ ਮਰਜ਼ੀ ਬਹਿ ਜਾ ਬਈ ਯਾਰ। ਲੈ ਲੱਤ ਨਹੀਂ ਚੱਕਦੀ ਆਪਣੀ ਗਾਂ ਯਾਰ, ਸਭ ਤੋਂ ਵੱਡੀ ਗੱਲ ਇਹ ਹੈ
ਲਓ ਬਾਈ,
ਚੱਕ ਕੇ ਲੱਤ ਰੱਖਣੀ ਹੈ, ਕਿੱਥੇ ਰੱਖਣੀ?
ਲੈ ਲੈ ਬਾਈ, ਆਓ ਦੇਖੋ ਬਾਈ ਯਾਰ, ਆਹੀ ਚੀਜ਼ ਚਾਹੀਦੀ ਹੁੰਦੀ ਆ।
ਚੱਕ ਕੇ ਇੱਧਰ ਰੱਖਣੀ।
ਨਹੀਂ ਬਹੁਤ ਲੋਕਾਂ ਦੇ ਮਨ।
ਬਈ। ਕਿਲੋ ਦੁੱਧ ਗਾਂ ਘੱਟ ਦੇ ਦੇ, ਚੋਹਣ ਲੱਗੇ ਲੱਤ ਨਾ ਮਾਰੇ, ਉਹਦਾ ਸਵਾਦ ਵੱਖਰਾ ਹੈਗਾ।
ਹਾਂ, ਬਸ ਉਹੀ ਗੱਲ ਕਹਿੰਦਾ ਸੀ ਬਈ ਮੈਂ ਵੀ ਆਹੀ ਚੀਜ਼ ਮੇਨ ਹੁੰਦੀ ਆ ਨਾ।
ਹਾਂ
ਕਈ ਹੁਣ ਜਿਵੇਂ ਯਾਰ ਆਹ ਟਾਈਮ ਤੇ ਦੁੱਧ ਵੀ ਆਪਾਂ ਕਹਿ ਲਈਏ ਵੀ ਤੋੜਾ ਹੁੰਦਾਗਾ।
ਸਹੀ ਗੱਲ ਆ, ਬਹੁਤ ਘਟਿਆ ਹੋਇਆ ਬਈ, ਸੂਆ ਨਹੀਂ ਹੈਗਾ।
ਹਾਂ, ਸੂਆ ਹੈ ਨਹੀਂਗਾ, ਹਰੇਕ ਬੰਦਾ ਕਹਿੰਦਾ ਵੀ ਯਾਰ ਗਾਂ ਲੈ ਲਈਏ, ਤੇ ਅਗਲਾ ਡਰਦਾ ਐ ਹੁੰਦਾ ਵੀ ਇਹਦਾ ਲੱਤਾਂ ਮਾਰਦੀਆਂ ਨੇ।
ਹਾਂ ਸਹੀ ਗੱਲ ਆ ਬਈ। ਹਾਂ
ਬਸ ਉਹ ਚੀਜ਼ ਆਪਾਂ ਨੇ ਡਰ ਕੱਢਤਾ ਪਹਿਲੇ।
ਖੁੱਲੀ ਗਾਂ ਨੂੰ ਛੱਡ ਕੇ ਦੇਖੋ ਕਿਵੇਂ ਮਰਜੀ ਖਾਣਾ।
ਲਓ ਬਾਈ, ਖੁੱਲੀ, ਆਓ ਦੇਖੋ ਖੁੱਲੀ ਖੜੀ ਆ ਬਾਈ ਗਾਂ, ਨਹੀਂ ਗਾਂ ਲੱਤ ਲੁੱਤ ਚੱਕਦੀ ਆ ਵੀ ਆਪਦੀ ਮਰਜ਼ੀ 'ਚ ਖੜੀ ਆ।
ਖੁੱਲੀ ਗਾਂ ਖੜੀ ਦੇ
ਦੇਖੋ ਯਾਰ, ਇਦੂ ਠੰਡੀ ਸੀਲ ਕੀ ਹੋਊਗੀ ਨਾ ਬਾਈ।
ਇਦੂ ਤਾਂ ਹੁਣ ਰੱਬ ਦਾ ਨਾਮ ਵੱਡੇ ਭਾਈ ਯਾਰ।
ਸਹੀ ਗੱਲ ਆ, ਸਹੀ ਗੱਲ ਆ ਬਾਈ। ਬਾਕੀ ਬਾਈ ਅਗਲੇ ਦੇ ਹੱਥ ਤੇ ਹੁੰਦਾਗਾ, ਜੇ ਅਗਲਾ ਪਸ਼ੂਆਂ 'ਚ ਵੜੂਗਾ ਹੀ ਨਹੀਂ
ਹਾਂ ਜੇ ਹੁਣ ਬਈ ਉਹਦੇ ਸਵੇਰੇ ਜਾ ਕੇ ਧਾਰਾਂ ਕੱਢ ਕੇ ਉਦੋਂ ਬਾਅਦ ਸ਼ਾਮ ਨੂੰ ਜਾ ਕੇ ਕੱਖ ਪਾ ਕੇ ਧਾਰਾਂ ਕੱਢਣੀਆਂ ਨੇ, ਫਿਰ ਤਾਂ ਲੱਤ ਮਾਰੂਗੀ ਮਾਰੂਗੀ ਯਾਰ।
ਫੇਰ ਤਾਂ ਲੱਤ ਮਾਰੂਗੀ ਉਹ। ਸਹੀ ਗੱਲ ਆ ਬਈ, ਜੇ ਆਪਾਂ ਨੇ ਹੱਥ ਫੇਰੇ ਹੀ ਨਾ ਫੇਰ ਤਾਂ ਆਪਾਂ ਕਹਿੰਦੇ ਵੀ ਕੋਈ ਉਹੀ ਨਹੀਂ ਹੈਗਾ।
ਹਾਂ ਫਿਰ ਤਾਂ ਕੀ ਕਹਿਣਾ ਯਾਰ।
ਠੀਕ ਆ, ਠੀਕ ਆ ਬਾਈ। ਤੇ ਬਾਈ ਜੇ ਆਪਾਂ ਆਹ ਦੀ ਗੱਲ ਕਰੀਏ,
ਇਹ ਦੂਜਾ ਸੂਆ ਵੱਡੇ ਭਾਈ, ਚਾਰ ਦੰਦ ਆ ਮੂੰਹੋਂ।
ਅੱਛਾ, ਚਾਰ ਦੰਦ ਦਾ ਮੂੰਹੋਂ ਤੇ ਦੂਜਾ ਸੂਆ।
ਹਾਂ ਦੂਜਾ ਸੂਆ, ਮਾਲਕਾਂ ਦੇ ਦੱਸਣ ਮੁਤਾਬਕ ਪਹਿਲਾਂ ਨੇ 19 ਕਿਲੋ ਦੁੱਧ ਦਿੱਤਾ ਹੈਗਾ।
ਠੀਕ ਆ ਬਾਈ, ਪਹਿਲਾਂ ਨੇ 19 ਕਿਲੋ।
ਹਾਂ
ਤੇ ਇਹ ਬਾਈ ਕਿੰਨਾ ਕੁ ਟਾਈਮ ਲੈਂਦੀ ਹੈ ਹਲੇ ਫਿਰ?
ਇਹ ਵੀ 5-7 ਦਿਨ ਲੈਂਦੀ ਆ ਵੱਡੇ ਭਾਈ।
5-7 ਦਿਨ ਇਹ ਵੀ ਲੈਂਦੀ ਹੈ ਬਾਈ।
ਹਾਂ ਕੁਛ ਨਾ ਇਹ ਲੇਵੇ ਚੱਕ ਗਈਆਂ, ਰਾਤ ਹਨੇਰੇ ਪਏ ਆਈਆਂ ਨੇ ਗਾਈਆਂ।
ਅੱਛਾ ਬਾਈ,
ਗਾਈਆਂ ਆਪਾਂ ਲਿਆਉਂਦੇ ਆ ਬਈ ਇਧਰੋਂ ਰਾਜਸਥਾਨ ਕੰਨੀਓ।
ਅੱਛਾ ਉਧਰੋਂ ਲੈ ਕੇ ਆਉਣੇ ਹੋ ਹੈ ਬਾਈ।
ਹਾਂ ਐਵੇਂ ਆਪਾਂ ਝੂਠ ਮਾਰੀਏ ਵੀ ਪਿੰਡਾਂ ਚੋਂ ਲਈਆਂ ਨੇ ਇਧਰੋਂ, ਉਹਦਾ ਕੋਈ ਸਵਾਦ ਨਹੀਂ।
ਠੀਕ ਆ, ਠੀਕ ਆ। ਅੱਛਾ ਬਾਈ,
ਆਪਾਂ ਬੇਰਾ ਵਾਲੀ ਮੰਡੀ ਲੱਗਦੀ ਹੈਗੀ ਐਲਨਾਬਾਦ ਲਵੇ।
ਅੱਛਾ ਬਾਈ, ਉੱਥੋਂ ਲੈ ਕੇ ਆਏ ਹੋ ਹੈ। ਠੀਕ ਆ ਬਾਈ, ਲੇਵਾ ਲੂਵਾ ਇਹਦਾ ਵੀ ਵਧੀਆ ਬਣਿਆ ਹੋਇਆ ਨਾ ਬਾਈ।
ਹਾਂ ਠੰਡੀ ਸੀਲ ਆ ਵੱਡੇ ਭਾਈ, ਆ ਦੇਖ ਯਾਰ ਲੱਤ ਨਹੀਂ ਜਗਦੀ ਯਾਰ, ਲੱਤ ਚੱਕਣ ਵਾਲੀ ਆਪਾਂ ਗਾਂ ਹੀ ਨਹੀਂ ਲੈਂਦੇ, ਕਿੱਧਰੋਂ ਮਰਜੀ ਬਹਿ ਜੇ ਬੰਦਾ ਯਾਰ ਬਈ ਯਾਰ।
ਸਹੀ ਗੱਲ ਆ। ਲੈ ਬਾਈ, ਸਹੀ ਗੱਲ ਆ, ਸਹੀ ਗੱਲ ਆ ਬਾਈ। ਤੇ ਲਓ ਬਾਈ, ਤੇ ਬਾਈ ਇਹ ਆਪਾਂ ਕਹਿ ਲਈਏ ਵੀ ਜੇ ਹੁਣ ਆਪਾਂ ਗਾਵਾਂ ਤਾਂ ਦਿਖਾਤੀਆਂ, ਜਿਵੇਂ ਆਪਾਂ ਠੰਡੀਆਂ ਸੀਲ ਵੀ ਬਹੁਤ ਨੇ ਬਾਈ ਨਾ, ਜਿਵੇਂ ਬੁੜੀਆਂ ਬਾੜੀਆਂ ਜਾਂ ਜਵਾਕ ਕਿਵੇਂ ਮਰਜ਼ੀ ਖੋਲੀ ਖੋਲੀ ਫਿਰੀ ਜਾਣ ਵੀ ਮਾਰਦੀਆਂ ਮੁਰਦੀਆਂ ਵੀ ਨਹੀਂ ਹੈਗਾ।
ਹਾਂ ਬਈ ਹਾਂ ਹਾਂ ਸਹੀ ਗੱਲ ਆ ਬਈ।
ਮੇਨ ਗੱਲ ਗਾਵਾਂ ਦੇ ਵਿੱਚ ਇਹੀ ਹੁੰਦੀ ਹੈ ਵੀ ਗਾਵਾਂ ਜਾਂ ਤਾਂ ਮਾਰਦੀਆਂ ਹੁੰਦੀਆਂ ਨੇ ਜਾਂ ਉਹ ਲੱਤਾਂ ਮਾਰਦੀਆਂ ਨੇ ਵੀ ਧਾਰ ਚੋਣ ਵੇਲੇ, ਤੇ ਇਹ ਚੀਜ਼ਾਂ ਦਾ।
ਹਾਂ ਸਹੀ ਗੱਲ ਆ ਬਈ। ਹੁਣ ਹੈਗੀ ਆ ਮੇਰੇ ਲਵੇ ਵੱਡੇ ਭਾਈ ਗਾਂ, ਘੂਰਦੀ ਆ ਉਹ ਖੋਲਣ ਲੱਗੇ ਕਿਸੇ ਬੰਦੇ ਨੂੰ ਲਵੇ ਵੀ ਨਹੀਂ ਲਾਉਣ ਦਿੰਦੀ, ਟੱਕਰ ਮਾਰਦੀ ਆ ਸਿੱਧੀ, ਪਰ ਗਾਂ ਨੂੰ ਵੇਚਣ ਨੂੰ ਜੀ ਨਹੀਂ ਕਰਦਾ।
ਅੱਛਾ ਬਾਈ, ਠੀਕ ਆ। ਤੇ ਅੱਛਾ ਉਹ ਠੀਕ ਆ। ਇਹ
30 ਕਿਲੋ ਦੁੱਧ ਦਿੱਤਾ ਹੈ ਆਪਣੇ ਲਵੇ ਗਾਂ ਨੇ।
ਅੱਛਾ ਬਾਈ, 30 ਕਿਲੋ ਦੁੱਧ ਦਿੱਤਾ ਹੋਇਆ ਹੈ।
ਹਾਂ ਜਦੋਂ ਆਪਾਂ ਲਈ ਸੀਗੀ, ਬੰਦੇ ਨੇ ਇਸੇ ਮਾਰੇ ਨੇ ਦਿੱਤੀ ਦੀ ਆਪਾਂ ਨੂੰ, ਜਿਹੜੇ ਭਾਅ 'ਚ ਆਪਾਂ ਲਈ ਸੀਗੀ ਉਹ ਭਾਅ 'ਚ ਤਾਂ ਹੁਣ ਵੀ ਇਹ ਭਾਅ 'ਚ ਆਪਾਂ ਨੂੰ ਕੋਈ ਬੰਦਾ ਗਾਂ ਨਹੀਂ ਦੇ ਸਕਦਾ ਬਈ ਯਾਰ।
ਅੱਛਾ ਬਾਈ, ਵੀ ਇੰਨੀ ਆਪਾਂ ਕਹਿ ਲਈਏ ਵੀ ਸਸਤੀ ਆਈ ਹੋਈ ਆ ਆਪਣੇ ਕੋਲ।
ਹਾਂ ਆਪਾਂ ਇਹ ਭਾਅ 'ਚ ਲਈ ਹੋਈ ਦੀ ਗਾਂ ਉਦੋਂ ਦੁੱਧ 30 ਕਿਲੋ ਦਿੱਤਾ ਇਹਨੇ ਆਪਣੇ ਲਵੇ।
ਠੀਕ ਆ, ਠੀਕ ਆ ਬਾਈ। ਤੇ ਬਾਈ ਅੱਛਾ, ਦੁੱਧ 30 ਕਿਲੋ ਦਿੱਤਾ ਹੋਇਆ ਹੈ।
ਹਾਂ ਹੁਣ ਮਹੀਨਾ ਰਹਿ ਗਿਆ ਸੂਣ ਦਾ ਬਈ, 16 ਕਿਲੋ ਤੋਂ ਡਰਾਈ ਕਰੀ ਹੋਈ ਹੈ ਵੀ।
ਠੀਕ। 16 ਕਿਲੋ ਤੋਂ ਇਹ ਡਰਾਈ ਕਰੀ ਹੋਈ ਆ।
ਹਾਂ, ਜੇ ਕਿਸੇ ਨੇ ਲੈਣੀ ਹੋਈ ਇਹ ਵੀ ਦੇ ਦਾਂਗੇ ਆਪਾਂ।
ਅੱਛਾ, ਦੇ ਇਹ ਵੀ ਦੇਵਾਂਗੇ ਹੈ ਬਾਈ।
ਹਾਂ, ਐਤਕੀ ਵੇਚਣ ਦੀ ਸਲਾਹ ਹੈਗੀ ਬੇ
ਅੱਛਾ ਬਾਈ, ਤੇ ਲਓ ਬਾਈ ਦੇਖ ਸਕਦੇ ਹੋ ਡਰਾਈ ਹੈਗੀ, ਝੋਲੀ ਝੂਲੀ ਦੇਖੋ ਬਾਈ ਕਿਵੇਂ ਲਮਕ ਰਹੀ ਹੈਗੀ ਬਾਈ। ਇਹ ਤਾਂ ਫਿਰ ਬਹੁਤ ਭਰ ਲੈਂਦੀ ਹੋਣੀ ਝੋਲੀ ਝੂਲੀ ਨਾ ਬਾਈ।
ਇਹਦੇ ਬਈ। ਪਿਛਲੇ ਸੂਏ ਦੀ ਵੀਡੀਓ ਵੀ ਪਈ ਆ 10 ਦਿਨ ਪਹਿਲਾਂ ਦੀ ਸੂਣ ਤੋਂ।
ਅੱਛਾ।
ABS ਦਾ ਇਹਦੇ ਟੀਕਾ ਭਰਿਆ ਹੋਇਆ ਹੈਗਾ ਵਧੀਆ, 1500-1600 ਰੁਪਏ ਦਾ ਟੀਕਾ ਭਰਾਇਆ, ਦੋ ਟੀਕੇ ਭਰਾਏ ਨੇ, ਇੱਕ 25 ਤਰੀਕ ਦਾ, ਇੱਕ 26 ਤਰੀਕ ਦਾ।
ਅੱਛਾ ਬਾਈ। ਅੱਛਾ ਬਾਈ, ਠੀਕ ਹੈ ਬਾਈ।
ਹਾਂ ਬਾ, ਇਹ ਚ ਜਿਹੜਾ ਬੈਬਤ ਹੈਗੀ ਉਹ ਜ਼ਰੂਰ ਹੈਗੀ, ਧੂਰ ਦੀ ਆ ਬਾਈ।
ਬਸ ਵੀ ਥੋੜੀ ਜਿਹੀ ਘੂਰ ਦੀ ਆਪਾਂ ਕਹਿ ਲਈਏ। ਠੀਕ ਹੈ। ਤੇ ਬਾਈ ਜਿਵੇਂ ਤੁਸੀਂ ਦੱਸਿਆ ਵੀ ਇਹਦੇ ਦਾ ABS ਦਾ ਭਰਾਇਆ ਹੋਇਆ ਟੀਕਾ, ਤੇ ਬਾਈ ਇਹਨਾਂ ਦਾ ਪਤਾ ਬਈ?
ਹਾਂ, ਇਹਨਾਂ ਦਾ ਆਪਾਂ ਨੂੰ ਕੋਈ ਪਤਾ ਨਹੀਂ ਵੱਡੇ ਭਾਈ, ਆਪਾਂ ਮੰਡੀੋਂ ਲਈਆਂ ਨੇ, ਐਵੇਂ ਝੂਠ ਮਾਰੀ ਜਾਈਏ ਬਈ।
ਇਹਨਾਂ ਦਾ ਕੋਈ ਪਤਾ ਨਹੀਂ। ਹਾਂ ਹਾਂ
ਸੈਕਸਟ ਭਰਾਏ ਨੇਗੇ, ਖਬਰਾਂ ਬੰਦੇ ਨੇ ਕਿਹੇ ਜਿਹੇ ਕਿਹੇ ਜਿਹੇ ਟੀਕੇ ਭਰਾਏ ਹੋਣੇ, ਰੱਬ ਨੂੰ ਪਤਾ ਯਾਰ ਬਾਈ।
ਹਾਂ ਹਾਂ ਨਾ ਸਹੀ ਗੱਲ ਆ ਬਾਈ। ਤੇ ਜੇ ਬਾਈ ਆਪਾਂ ਇਹਨਾਂ ਦੇ ਰੇਟਾਂ ਦੀ ਗੱਲ ਕਰੀਏ?
ਆਹ ਵੱਛੀ ਦਾ ਵੱਡੇ ਭਾਈ, ਜਿਹੜੀ ਆਹ ਵੱਛੀ ਆ ਤਾਂ ਆਪਾਂ ਦੇ ਦਾਂਗੇ 70,000 ਦੀ।
ਅੱਛਾ, 70,000 ਦੀ ਬਾਈ।
ਹਾਂ ਬਾ, ਵਿੱਚੋਂ ਮਾੜਾ ਮੋਟਾ ਮਾਨਤਾਨ ਹੋਊਗਾ, ਕੋਈ ਬਾਹਲਾ ਨਹੀਂ ਹੋਣਾ।
ਅੱਛਾ, ਮਾਣ ਤਾਂ ਨਹੀਂ ਹੋਊਗਾ ਗੱਲਾਂ ਹੈ ਬਾਈ।
ਹਾਂ, ਮਾਨਤਾ ਨਹੀਂ ਹੋਊਗਾ। ਇਹ ਦੇਵਾਂਗੇ 75,000 ਦੀ ਬਈ।
ਇਹ 75,000 ਦੀ ਜਿਹੜੀ ਆਪਾਂ ਕਹਿ ਲਈਏ ਵੀ ਮੋਸਟ ਡਿਮਾਂਡ ਵਾਲੀ ਗਾਂ ਕਹਿ ਸਕਦੇ ਹਾਂ ਆਪਾਂ ਨਾ ਬਈ ਅੱਜ ਦੇ ਟਾਈਮ 'ਚ, ਕਿਉਂਕਿ ਗਰਮੀ ਵੀ ਘੱਟ ਮੰਨਦੀਆਂ ਨੇ ਇਹ।
ਹਾਂ ਹਾਂ ਬਈ, ਬਾਜਨ ਵਜੂਦ ਵਾਲੀ ਮਿਲਦੀ ਨਹੀਂ ਪਹਿਲੇ ਨੰਬਰ ਤੇ ਯਾਰ।
ਸਹੀ ਗੱਲ ਆ ਬਾਈ। ਹਾਂ, ਵੈਸੇ ਜੇ ਆਪਾਂ ਦੇਖੀਏ ਜਰਸੀਆਂ ਨਾ ਹੱਡਲ ਜੀ ਹੁੰਦੀਆਂ ਨੇ।
ਹਾਂ, ਉਹ ਬਈ ਪਤਾ ਕੀ ਆ, ਦੂਜੀਆਂ ਲੋਕੀ ਵੇਚੀ ਤਾਂ ਜਾਂਦੇ ਨੇਗੇ, ਉਹਦਾ ਸਵਾਦ ਨਹੀਂ ਆਉਂਦਾ। ਹਿਮਾਚਲ ਵਾਲੀਆਂ ਨੇਗੀਆਂ, ਉਹ 10 ਕਿਲੋ ਦੁੱਧ ਤੋਂ ਜ਼ਿਆਦਾ ਵੱਧਦੀਆਂ ਨਹੀਂ ਗੀਆਂ, ਉਹ 10-12 ਕਿਲੋ ਦੁੱਧ ਦੀ ਰਹਿੰਦੀਆਂ ਨੇਗੀਆਂ।
ਅੱਛਾ ਜੀ, ਠੀਕ ਆ ਬਾਈ। ਠੀਕ ਹੈ ਜੀ। ਤੇ
ਆਹ ਬਹਿੜ ਦੇ ਦਾਂਗੇ ਆਪਾਂ ਬਈ 90,000 ਦੀ, ਹਾਂ ਜਾਂ ਨਾ ਚ।
ਇਹ ਹਾਂ ਜਾਂ ਨਾ ਚ 90,000 ਦੀ।
ਹਾਂ,
ਅੱਛਾ ਬਾਈ, ਤੇ ਬਾਈ ਫਿਰ ਮਾਣ ਤਾਣ ਹੋਊਗਾ ਰੇਟਾਂ ਦਾ?
ਮਾਨ ਤਾਂ ਨਹੀਂ ਹੋਣਗੇ ਵੱਡੇ ਭਾਈ, ਇਹਦੇ ਚ ਜ਼ਿਆਦੇ ਨਹੀਂ ਹੋਣੇ।
ਅੱਛਾ ਬਾਈ,
ਕੋਈ ਬੰਦਾ ਐ ਸਮਝ ਕੇ ਤਾਂ ਫੋਨ ਲਾਵੇ ਨਾ ਵੀ 5 ਘੱਟ ਜੂਗਾ ਇਹ ਚ, ਬਾ ਐ ਮਰਜ਼ੀ ਨਾਲ 2 ਛੱਡ ਦਈਏ ਜਾਂ 3 ਛੱਡ ਦਈਏ ਬਸ ਮੌਕੇ ਤੇ ਆਊ।
ਠੀਕ ਆ ਬਾਈ। ਬਸ ਮੌਕੇ ਤੇ ਅਗਲੇ ਦਾ ਆਪਾਂ ਕਹਿੰਦੇ ਆਏ ਦਾ ਮਾਣ ਹੀ ਕਰੋਗੇ।
ਹਾਂ, ਇਹਦਾ ਮਾਨ ਦੇ ਦਾ ਮਾਨ ਕਰਨਾ ਹੈਗਾ।
ਠੀਕ ਆ। ਤੇ ਇਹ ਬੱਚੀ ਬਾਈ ਇਹ ਹੈਗੀ ਆਪਾਂ ਕਹਿੰਦੇ ਪਿਓਰ ਜਰਸੀ ਚ ਹੈਗੀ ਨਾ ਬਾਈ?
ਇੱਕ ਆਹ ਵੱਛੀ ਵੇਚਣੀ ਆਪਾਂ ਬਈ ਯਾਰ ਪਿਓਰ ਬਈ। ਇਹਦੀ ਮਾਂ ਦੀ ਵੀ ਵੀਡੀਓ ਪਈ ਆ ਆਪਣੇ ਲਵੇ।
ਅੱਛਾ ਬਾਈ।
ਇਹਦੀ ਮਾਂ ਆਪਾਂ ਪਿਛਲੇ ਸੂਏ ਵੇਚੀ ਸੀਗੀ, ਇੱਥੇ ਆਪਣਾ ਯਾਰ ਮਿੱਤਰ ਹੈ ਮੁੰਡਾ ਦਿੜਬੇ ਲਵੇ, ਉਹ ਬੰਦੇ ਨੂੰ ਵੇਚੀ ਦੀ ਐ।
ਅੱਛਾ ਬਾਈ, ਠੀਕ ਆ ਬਾਈ।
ਇੱਕ ਫੇਰ ਸੂਈ ਸੀਗੀ, 2 ਮਹੀਨਿਆਂ ਦੀ ਉਮਰ ਹੈ ਇਹਦੀ।
ਅੱਛਾ ਬਾਈ।
ਤੇ ਇਹ ਵੱਛੀ ਆਪਾਂ ਕੱਲ ਲਿਆਏ ਆ ਉਹਦੇ ਤੋਂ।
ਅੱਛਾ, ਕੱਲ ਲਿਆਂਦੀ ਹੈ ਬਾਈ।
ਹਾਂ
ਤੇ ਬਾਈ 2 ਮਹੀਨਿਆਂ ਦੀ ਉਮਰ ਹੈ। ਇਹਦਾ ਬਾਈ ਪਤਾ ਕਿਹੜੇ ਬੁੱਲ ਦੀ ਆ ਗਈ ਇਹ?
ਬਈ, ਆਪਾਂ ਨੂੰ ਨਹੀਂ ਪਤਾ ਨਾ, ਆਪਾਂ ਐਵੇਂ ਝੂਠ ਮਾਰੀ ਜਾਈਏ ਵੀ ਫਲਾਣੇ ਦੀ ਆ, ਕਹਿਣ ਨੂੰ ਕਹਾਲੇ ਬੰਦਾ, ਉਹਦਾ ਸਵਾਦ ਕੋਈ ਨਹੀਂ।
ਠੀਕ ਆ, ਕਹਿਣ ਨੂੰ ਕਿਸੇ ਦੀ ਕਹਿ ਦਿਓ ਬਾਈ।
ਹਾਂ, ਕਹਾ ਉਹਨੂੰ ਬਈ ਉੱਥੇ ਕਿਹੜਾ DNA ਹੋ ਜਾਊਗਾ ਅਗਲੇ ਨਾਲ ਦਾ ਨਾ, ਅਗਲਾ ਇੰਨਾ
ਠੀਕ ਹੈ, ਠੀਕ ਹੈ। ਹਾਂ ਹਾਂ, ਸਹੀ ਗੱਲ ਆ ਬਾਈ।
ਹੈ ਨਸਲਦਾਰ ਕਿਹੜੀ ਚੀਜ਼ ਹੈ, ਮੂੰਹ ਦੇਖਣ ਚ
ਲੰਮੇ ਚੌੜੀ ਨਹੀਂ ਪਵੇ।
ਹਾਂ ਬਾਈ,
ਹੁਣ ਬਈ ਆ ਦੇ ਕੰਨ ਦੇਖੀ,
ਇਹਦੇ ਕੰਨ ਦੇਖੋ ਸਹਿਆਂ ਵਾਂਗੂ ਨੇ।
ਕੰਨ ਛੋਟੇ ਨੇ ਬਾਈ।
ਚਾਰ ਚਾਰ ਉਂਗਲਾਂ ਦੇ ਕੰਨ ਨੇ ਬਈ, ਆਹ ਦੇਖ ਲਾ,
ਹਾਂ ਹਾਂ, ਛੋਟੇ ਕੰਨ ਆ ਗਏ ਬਾਈ, ਰੀੜ੍ਹ ਦੀ ਹੱਡੀ ਜਮਾ ਸਿੱਧੀ ਆ, ਬਾਕੀ ਮੂੰਹ ਦਾ ਸਹੀ ਗੱਲ।
ਆਹ ਦੇ ਬੂਥ ਤੇ ਮੂੰਹ ਤੇ ਟੋਆ ਦੇਖ ਬਈ, ਅੱਖ ਦੇਖਾ।
ਹਾਂ, ਸਹੀ ਗੱਲ ਆ ਬਾਈ, ਆ ਦੇਖ ਸਕਦੇ।
ਹਲੇ 2 ਮਹੀਨੇ ਦੀ ਆ ਵੱਡੇ ਬਈ, ਮੇਰੇ ਲੱਗਦਾ ਦੁੱਧ ਘੱਟ ਹੈਗਾ, ਮੈਂ ਤਾਂ ਦੁੱਧ ਪਿਆਇਆ ਨਹੀਂਗਾ ਇਹਨੂੰ, ਹਲੇ ਵੀ ਲੰਬੀ ਜਾਂਦੀ ਆ ਦੁੱਧ ਕਰਕੇ।
ਅੱਛਾ ਬਾਈ, ਠੀਕ ਹੈ, ਠੀਕ ਆ ਬਾਈ। ਤੇ ਬਾਈ ਜੇ ਆਪਾਂ ਇਹਦੇ ਰੇਟ ਦੀ ਗੱਲ ਕਰੀਏ?
ਹਾਂ, ਇਹ ਵੱਛੀ 15,000 ਦੀ ਦਵਾਂਗੇ ਬਸ। ਇਹ ਚੋਂ ਬਾ 100-200 ਵਾਲਾ ਹੀ ਮਾਨਤਾਨ ਹੋਊਗਾ, ਕੋਈ ਲੰਮਾ ਨਹੀਂ ਹੋਣਾ ਇਹਦੇ ਚੋਂ।
ਅੱਛਾ, ਇਹ ਚੋਂ 100 200 ਹੀ ਹੈ ਬਾਈ।
ਹਾਂ,
ਤੇ ਬਾਈ ਇਹਦੀ ਮਾਂ ਦਾ ਰਿਕਾਰਡ?
ਇਹਦੀ ਮਾਂ ਥੱਲੇ ਬਈ ਜੇ ਆਪਣੇ ਤੋਂ ਸੂਈ ਹੋਈ ਗਾਂ ਲੈ ਕੇ ਗਿਆ ਸੀਗਾ ਬੰਦਾ ਪਿਛਲੇ ਸੂਏ, ਉਦੋਂ ਦੂਜੇ ਸੂਏ ਸੂਈ ਦੀ ਉਹਨੇ 25-26 ਕਿਲੋ ਦੁੱਧ ਦਿੱਤਾ ਸੀ ਉਹ ਟਾਈਮ।
ਅੱਛਾ ਬਾਈ, ਠੀਕ ਆ ਬਾਈ।
ਉਦੋਂ ਮੌਸਮ ਵਿੱਚ ਵਿਚਾਲੇ ਵਾਲਾ ਹੀ ਸੀਗਾ, ਨਾ ਠੰਡ ਸੀ ਨਾ ਗਰਮੀ ਸੀ ਬਈ।
ਅੱਛਾ, ਨਾ ਗਰਮੀ ਸੀਗੀ।
ਹਾਂ, ਹੁਣ ਵੀ ਆਪਾਂ ਜੇ ਕਿਸੇ ਬੰਦੇ ਨੇ ਦੇਖ ਕੇ ਆਉਣੀ ਹੋਵੇ ਇਹਦੀ ਮਾਂ ਦਿਖਾ ਵੀ ਦਵਾਂਗੇ।
ਤੇ ਬਾਈ ਹੁਣ ਅੱਛਾ ਬਾਈ,
ਇਸ ਟਾਈਮ 35 ਕਿਲੋ ਦੁੱਧ ਹੈ ਜੀ ਮਾਂ ਥੱਲੇ।
ਇਸ ਟਾਈਮ 35 ਕਿਲੋ ਦੁੱਧ ਹੈਗਾ, 2-2.5 ਮਹੀਨਿਆਂ ਦੀ ਸੂਈ ਥੱਲੇ 35 ਲੀਟਰ ਬਾਈ।
ਹਾਂ, 2-2.5 ਮਹੀਨੇ ਦੀ ਸੂਈ ਹੋਈ ਹੈ। ਹਾਂ, 40 ਕਿਲੋ ਨੂੰ ਟੱਚ ਕਰ ਗਈ ਦੀ ਆਈ ਸੀ ਬੰਦਾ ਕਹਿੰਦਾ।
ਠੀਕ ਹੈ ਬਾਈ।
ਹਾਂ,
ਤੇ ਬਾਈ ਜੇ ਰਾਜੂ ਆਪਾਂ ਗੱਲ ਕਰੀਏ ਬਾਈ, ਆਉਣਾ ਕਿੱਥੇ ਪਊਗਾ?
ਆਉਣਾ ਬਈ ਸ਼ਹਿਰ ਸੁਨਾਮ ਆਪਣਾ, ਜ਼ਿਲ੍ਹਾ ਸੰਗਰੂਰ, ਜਖੇਪਰ ਰੋਡ, ਨੇੜੇ ਪੀਰ ਸੋਟਿਆਂ ਦਾ ਜੀ।
ਤੇ ਆਪਾਂ ਕਹਿ ਲਈਏ ਖਾਸ ਸੁਨਾਮ ਦੇ ਵਿੱਚ ਆਉਣਾ ਪਊ।
ਖਾਸ ਨਾਮ ਹੀ ਆ ਵੱਡੇ ਭਾਈ ਆਪਣਾ।
ਠੀਕ ਆ ਬਾਈ। ਤੇ ਬਾਈ ਨੰਬਰ ਬੋਲ ਦਿਓ ਇੱਕ ਵਾਰ।
79739 92814 ਜੀ।
79 739 ਬਾਈ
739 92814।
92814 ਤੇ ਬਾਈ ਰਾਜੂ ਦਾ ਨੰਬਰ ਹੈਗਾ। ਤੇ ਤਿੰਨੇ ਗਾਵਾਂ, ਚਾਰ ਗਾਂ ਨਗ ਕਹਿ ਦਈਏ ਆਪਾਂ ਨਾ ਬਾਈ, ਪੰਜ, ਹਾਂ ਬਈ ਪੰਜ ਨਗ ਨੇ ਆਪਾਂ ਕਹਿ ਲਈਏ ਵੇਚਣ ਵਾਲੇ ਨੇ, ਇੱਕ ਬੱਚੀ ਹੈਗੀ ਤੇ ਚਾਰ ਵੈੜਾਂ ਨੇ।
ਹਾਂ, ਚਾਰ ਪੰਜ ਹੀ ਲਾ ਦੇ ਬਈ, ਉਹ ਵੀ ਵੇਚ ਦਾਂਗੇ ਆਪਾਂ ਪਰਾਂ ਵਾਲੀ ਵੱਡੀ ਗਾਂ ਵੀ ਘਰ ਦੀ ਗਾਂ ਹੈ।
ਆਹ ਦੇਖ ਸਕਦੇ ਹੋ ਬਾਈ ਡਰਾਈ ਗਾਂ ਦਾ, ਮੈਂ ਇਹ ਚੀਜ਼ ਦਾ ਬਹੁਤ ਹੋਆ ਬਈ ਡਰਾਈ ਹੈਗੀ ਗਾਂ। ਤੇ ਲੇਵਾ ਲੂਵਾ ਦੇਖ ਸਕਦੇ ਹੋ ਤੁਸੀਂ ਕਿੰਨਾ ਤਕੜਾ ਇਹ।
ਸੂਈ ਤੇ ਵੱਡੇ ਭਾਈ ਐ ਸੂਣ ਤੋਂ ਬਾਅਦ ਲੱਤ ਵੀ ਨਹੀਂ ਚੱਕਦੀ, ਬੱਚਾ ਵੀ ਮਰ ਜੇ ਚਾਹੀਦੀ ਇਹਦਾ, ਐਂ ਮਿਲੂਗੀ ਬਿਨਾ ਭਾੜੇ ਤੋਂ।
ਅੱਛਾ ਬਾਈ, ਉਹ ਇਹ ਵੀ ਠੰਡੀ ਸੀਲ ਹੈ ਬਾਈ।
ਉਹ ਠੰਡੀ ਸੀ ਲੈਗੀ ਚੋਣ ਦੀ।
ਤੇ ਅੱਛਾ ਬਾਈ, ਚੋਣ ਦੀ ਠੰਡੀ।
ਬਸ ਜਿਹੜੀ ਵਹਿਬਤ ਹੈਗੀ ਉਹ ਤੁਹਾਨੂੰ ਮੈਂ ਪਹਿਲੀ ਦੱਸਤਾ।
ਅੱਛਾ, ਓਪਰੇ ਬੰਦੇ ਨੂੰ ਆਪਾਂ ਕਹਿ ਲਈਏ।
ਓਪਰੇ ਨੂੰ ਨਹੀਂ ਬਈ, ਮੈਨੂੰ ਵੀ ਪੈ ਜਾਂਦੀ ਹੈ ਕਈ ਵਾਰ।
ਅੱਛਾ ਬਾਈ,
ਆਪਾਂ ਐਵੇਂ ਝੂਠ ਮਾਰ ਕੇ ਦਈਏ, ਇਹਦਾ ਕੋਈ ਸਵਾਦ ਵਾਲਾ ਕੰਮ ਨਹੀਂ ਹੈਗਾ ਇਹਦਾ।
ਠੀਕ ਹੈ ਠੀਕ ਹੈ। ਅੱਛਾ, ਤੇ ਰਾਜੀ ਰੂਜੀ ਬਹੁਤ ਆ ਨਾ ਬਾਈ ਗਾਂ?
ਦੇਖ ਮੈਂ ਘਰੇ ਹੁਣ ਵੀ ਲਾ ਦੇ ਆ ਦੇ।
ਆ ਸਹੀ ਗੱਲ ਆ ਬਾਈ।
ਪਿਛਲੇ ਸੂਏ ਤਾਂ ਲਿੱਸੀ ਵੀ ਸੀਗਾ ਬਈ, ਜਿਹੜੇ ਟਾਈਮ ਨੇ 30 ਕਿਲੋ ਦੁੱਧ ਕੱਢਤਾ ਐਤਕੀ ਮੇਰੀ ਜੇ ਮੇਰੇ ਲਵੇ ਰਹਿ ਗਈ, ਜਿੱਦੇ ਗਾਂ ਸੂਪੀ ਉੱਤੇ ਆਪਾਂ ਵੇਚਦੇ ਵੀ ਨਹੀਂ।
ਅੱਛਾ ਬਾਈ, ਅੱਛਾ ਬਾਈ, ਜੇ ਸੂਣ ਤੋਂ ਪਹਿਲਾਂ ਬੇਗੀ ਬੇਗੀ।
ਸੂਣ ਤੋਂ ਪਹਿਲਾਂ ਵੇਗੀ ਵੇਗੀ, ਫਿਰ ਸਵਾ ਕੇ ਤਾਂ ਐ ਮੰਨ ਕੇ ਚੱਲ ਬਈ 30 ਤੋਂ ਬਾਹਰ ਦੁੱਧ ਮਨਾ ਕੇ ਵੇਚੂਗਾ।
ਅੱਛਾ ਬਾਈ, ਜਮਾ ਜੱਸ ਨੋ ਕਰਾ ਕੇ ਅਗਲੇ ਦੀ ਵੀ ਹਾਂ ਬਈ ਆ ਦੇ।
ਹਾਂ, ਇੰਨੀ ਮੈਨੂੰ ਉਮੀਦ ਹੈਗੀ ਆ ਇਹਦੇ ਤੇ। ਹਾਂ, ਤਸੱਲੀ ਕਰਾ ਕੇ ਭੇਜੂ ਫਿਰ ਤਾਂ ਮੈਂ।
ਨਾ ਨਾ, ਸਹੀ ਗੱਲ ਆ ਬਾਈ, ਸਹੀ ਗੱਲ ਆ।
ਕਿਉਂ ਬਈ ਚੋਈ ਹੋਈ ਆਪਣੀ, ਹੁਣ ਉਹ ਗਾਈਆਂ ਚੋਈਆਂ ਨਹੀਂ ਹੋਈਆਂ, ਆਪਾਂ ਐਵੇਂ ਕਹਿ ਦਈਏ ਵੀ 25 ਦੇ ਦੇਣਗੀਆਂ, 30 ਦੇ ਦੇਣਗੀਆਂ, ਉਹਦਾ ਸਵਾਦ ਵਾਲਾ ਕੰਮ ਨਹੀਂ।
ਨਾ ਸਹੀ ਗੱਲ ਆ।
ਅਗਲਾ ਜਾ ਕੇ ਸੇਵਾ ਕਰੇ ਨਾ ਕਰੇ, ਉਹਦਾ ਸਵਾਦ ਨਹੀਂ ਹੈਗਾ ਬਈ ਯਾਰ।
ਨਾ ਸਹੀ ਗੱਲ ਆ ਬਾਈ, ਉਹੀ ਤੁਹਾਡੇ ਵਾਲੀ ਗੱਲ ਵੀ ਸੇਵਾ ਕਰ।
ਮੁੜ ਕੇ ਤੈਨੂੰ ਵੀ ਗਾਲਾਂ ਕੱਢੀ ਜਾਊ ਬੰਦਾ, ਮੈਨੂੰ ਵੀ ਗਾਲਾਂ ਕੱਢੀ ਜਾਊਗਾ, ਦੋਹੇ ਕੰਮ ਇਹੀ ਹੋ ਜਾਂਦੇ ਨੇ ਵੱਡੇ ਭਾਈ।
ਸਹੀ ਗੱਲ ਆ ਬਾਈ। ਨਾ ਨਾ, ਸਹੀ ਗੱਲ ਆ ਬਾਈ। ਤੇ ਬਾਕੀ ਉਹੀ ਤੁਹਾਡੇ ਵਾਲੀ ਗੱਲ ਆ ਬਾਈ, ਦੁੱਧ ਤਾਂ ਸੇਵਾ ਦਾ ਹੁੰਦਾ ਹੈਗਾ।
ਹਾਂ
ਤੇ ਬਾਕੀ ਜੇ ਸੇਵਾ ਕਰ ਲਾਂਗੇ ਬਾਈ 20 ਵੀ ਕਢਾ ਲਾਂਗੇ, ਸੇਵਾ ਨਹੀਂ ਕਰਾਂਗੇ ਤਾਂ ਇਹਨਾਂ ਨੇ 10 ਵੀ ਨਹੀਂ, 10 ਵੀ ਨਹੀਂ ਦੇਣਾ।
ਹਾਂ, ਫਿਰ 10 ਵੀ ਨਹੀਂ ਦੇਣਾ ਬਈ ਯਾਰ, ਸਹੀ ਗੱਲ ਹੈ।
ਸਹੀ ਗੱਲ ਆ। ਤੇ
ਹੁਣ ਕਹਿਣ ਨੂੰ ਤਾਂ ਬਥੇਰੇ ਲੋਕ, ਹੱਥ ਫੜਿਆ ਨਹੀਂ ਜਾਂਦਾ ਬਈ, ਨਾ ਮੂੰਹ ਫੜਿਆ ਜਾਵੇ ਕਿਸੇ ਦਾ।
ਸਹੀ ਗੱਲ ਆ, ਸਹੀ ਗੱਲ। ਹਾਂ ਹਾਂ, ਨਹੀਂ ਅੱਛਾ,
ਇਹੋ ਜਿਹੇ ਲੋਕ ਨੇਗੇ। ਕਈ ਕਹਿਣਗੇ ਵੀ ਵੀਡੀਓ ਉਹਨੇ ਵੱਡੀਆਂ ਬਣਾਤੀਆਂ, ਕੋਲੋਂ ਆ ਕੇ ਦੇਖ ਕੇ ਲੈ ਕੇ ਜਾਓ, ਆਨਲਾਈਨ ਮੰਗਾਉਣ ਦੀ ਲੋੜ ਨਹੀਂ।
ਹਾਂ ਬਾਈ, ਸਹੀ ਗੱਲ ਆ।
ਸਾਰਿਆਂ ਨਾਲੋਂ ਵੱਡੀ ਗੱਲ ਇਹ ਹੈ।
ਤੇ ਲਓ ਬਾਈ, ਮੈਨੂੰ ਤਾਂ ਬਾਈ ਹੋਰਾਂ ਦਾ ਕੰਮ ਬਹੁਤ ਸਾਫ਼ ਸੁਥਰਾ ਲੱਗਿਆ ਆਪਾਂ ਕਹਿ ਦਈਏ। ਤੇ ਜੇ ਤੁਹਾਨੂੰ ਕੋਈ ਗਾਂ ਦੀ ਲੋੜ ਆ, HF ਚਾਹੀਦੀ ਆ ਉਹ ਵੀ ਮਿਲ ਜੂਗੀ, ਡਰਾਈ ਚਾਹੀਦੀ ਆ ਉਹ ਵੀ ਮਿਲ ਜੂਗੀ। ਇਹ ਸਾਹੀ ਆਪਾਂ ਕਹਿ ਲਈਏ ਵੀ ਜਰਸੀ ਕ੍ਰੋਸ ਚਾਹੀਦੀ ਆ ਜਿਹੜੀ ਗਰਮੀ ਨਾ ਮੰਨੇ, ਉਹ ਚਾਹੀਦੀ ਆ ਉਹ ਵੀ ਮਿਲ ਜੂਗੀ। ਬਾਈ ਹੋਰਾਂ ਲਈ ਬੱਚੀ ਚਾਹੀਦੀ ਆ ਉਹ ਵੀ ਮਿਲ ਜੂ।
ਗਾਈਆਂ ਤਾਂ ਆਪਣੇ ਲਵੇ ਹਰ ਟਾਈਮ ਵੱਡੇ ਭਾਈ, ਹੁਣ ਗਰਮੀ ਕਰਕੇ ਤਾਂ ਚਲ ਆਪਾਂ ਥੋੜਾ ਕੰਮ ਘਟਾ ਰੱਖਿਆ ਹੈਗਾ।
ਅੱਛਾ ਬਾਈ,
ਗਾਂ ਤਾਂ ਇੱਕ ਹੋਰ ਵੀ ਹੈਗੀ ਆ, ਉਹ ਘਰੇ ਰੱਖਣ ਦੀ ਸਲਾਹ ਬਣ ਗਈ ਹੈ ਇੱਕ ਤਾਜੀ ਸੂਈ ਸੀਗੀ।
ਅੱਛਾ ਠੀਕ ਆ ਬਾਈ।
ਗਾਈਆਂ ਤਾਂ ਹਰ ਟਾਈਮ ਆਪਣੇ ਲਵੇ 4 ਜਾਂ 5 ਤਾਂ ਗਰਮੀ 'ਚ ਹੁੰਦੀਆਂ ਹੀ ਹੁੰਦੀਆਂ ਨੇ।
4-5 ਨਗ ਆਪਣੇ ਲਈ ਖੜੇ ਹੁੰਦੇ।
ਸਿਆਲ 'ਚ ਤਾਂ 15 ਤੋਂ 18 ਡੰਗਰ ਹੁੰਦੇ ਹੀ ਹੁੰਦੇ ਨੇ ਆਪਣੇ ਲਵੇ।
ਅੱਛਾ, ਸਿਆਲ 'ਚ 18 ਤੋਂ 15, ਗਰਮੀਆਂ 'ਚ ਵੀ 5-6 ਡੰਗਰ ਹੁੰਦੇ ਹੀ ਹੁੰਦੇ ਆ ਬਾਈ।
ਹਾਂ ਹਾਂ, ਹਰ ਟਾਈਮ ਮਿਲਣਗੇ ਵੱਡੇ ਭਾਈ।
ਠੀਕ ਆ। ਤੇ ਠੀਕ ਆ ਬਾਈ ਦੋਸਤੋ, ਬਾਈ ਉਹਨਾਂ ਦਾ ਨੰਬਰ ਸਕਰੀਨ ਦੇ ਉੱਤੇ ਚੱਲ ਰਿਹਾ, ਜੇ ਕਿਸੇ ਭਰਾ ਨੂੰ ਲੋੜ ਹੋਵੇ ਗਾਵਾਂ ਦੀ ਤਾਂ ਕਰ ਲਿਓ ਕਿਹੜਾ ਸੰਪਰਕ। ਸਤਿ ਸ਼੍ਰੀ ਅਕਾਲ ਜੀ।